ਪੇਪਰ ਕਿੱਥੇ
ਕਿੱਥੇ ਪੇਪਰ ਇਹਦੇ?
ਪੇਪਰ ਉਹ ਮੁੰਡਾ ਆਖੀ ਜਾਂਦਾ ਘਰੇ ਆ।
ਹਾਂਜੀ।
ਤੇ ਉਹ ਉੱਥੇ ਉਹ ਪੇਪਰ ਰਹਿ ਗਏ ਉੱਥੇ।
ਸਲੈਂਸਰ ਤੁਹਾਡੇ ਮੋਟਰਸਾਈਕਲ ਨੂੰ ਦੂਸਰਾ ਲੱਗਾ ਹੋਇਆ।
ਭਾਜੀ, ਕਿਸੇ ਨੇ ਖੜਿਆ, ਮੈਂ
ਠੀਕ ਹੈ। ਨਾ ਤੁਹਾਡੇ ਕੋਲ ਲਾਇਸੈਂਸ, ਨਾ ਤੁਹਾਡੇ ਕੋਲ ਆਰਸੀ। ਠੀਕ ਆ।
ਵੀਡੀਓ ਬਣਾ ਕੇ ਐਸਪੀਡੀ
ਲਾ ਕੇ ਹੈਂ?
ਬਣਾਈ ਜਾਂਦੇ, ਇਹਦਾ ਕੀ ਕੰਮ ਹੋਇਆ ਵੀਡੀਓ?
ਵੀਡੀਓ ਬਣਾ ਕੇ ਐਸਪੀਡੀ ਨੂੰ ਪਾਉਣ ਲੱਗੇ, ਦੱਸ।
ਕਿਹਨੂੰ?
ਐਸਪੀਡੀ ਸਾਹਿਬ ਨੂੰ।
ਜਿਵੇਂ ਦਾ ਤੁਸੀਂ ਬੋਲੇਂਗੇ, ਉਹਦੇ ਹਿਸਾਬ ਤੇ ਪਾਵਾਂਗੇ।
ਜਿਵੇਂ ਬੋਲਦੇ ਹੁਣ ਇਹ ਨਾ ਕਲੀ ਇੱਥੇ ਹੁਣ 50 ਜਣੇ ਹੁਣੇ ਆ ਜਾਣੇ ਜਾਂ ਤੂੰ ਆਕੜੇ ਕੇ ਬਦਮਾਸ਼ੀ ਕਰੀ।
ਉਹ ਭਾਈ, ਅਸੀਂ ਕੋਈ ਆਕੜ ਨਹੀਂ
ਜਿਹੜੇ ਥਾਣੇ
ਸ਼ਰਾਬ ਨੇ ਘਰੇ ਰਹਿ ਗਈ।
ਤੂੰ ਸ਼ਰਾਬ ਪੀਤੀ ਆ, ਤੂੰ ਸ਼ਰਾਬ ਪੀ ਕੇ ਸਾਡੇ ਨਾਲ ਲੜਦਾ।
ਯਾਰ, ਇਹ ਕਿਹਨੇ ਪੀਤੀ? ਮੁੰਡਾ ਸਹੁੰ ਦੇ ਦੂ, ਤੁਹਾਨੂੰ ਸਹੁੰ ਦੇ ਦੂ।
ਫੋਨ ਕਰ, ਮੰਗਾ ਤੁਹਾਨੂੰ, ਗੁਰਪ੍ਰੀਤ ਫੋਨ ਕਰ।
ਪਤਾ ਗੱਲ ਕੀ ਹੈ?
ਹੁਣੇ ਲੈ
ਸਰਦਾਰ ਸਾਹਿਬ, ਮੋਟਰਸਾਈਕਲ ਦੇ ਪੇਪਰ ਦਿਓ। ਠੀਕ ਹੈ।
ਪਰ ਮੈਂ ਤੁਹਾਨੂੰ ਕਹੀ
ਕੀ ਕੰਮ ਕਰਦੇ ਆਪਾਂ? ਕੀ ਕੰਮ ਕਰਦੇ ਆਪਾਂ? ਕੀ ਕੰਮ ਕਰਦੇ ਆਪਾਂ?
ਨਹੀਂ ਪੀਤੀ ਵੀਰ ਕਿਸੇ ਨੇ।
ਬਦਮਾਸ਼ੀ ਨਾ ਵਿਖਾਈਂ ਕਿਤੇ, ਤੂੰ ਕਿਤੇ ਹੋਰ ਤੇ ਗਿੱਝਿਆ ਹੋਵੇਂਗਾ।
ਇਹਨੇ ਪੀਤੀ ਹੋਈ।
ਤੂੰ ਦੱਸ ਫਿਰ ਕੀ ਕਰੇਗਾ ਤੂੰ?
ਉਹ ਇੱਧਰ ਛੱਡੋ ਖਹਿੜਾ ਭਾਈ ਤੁਸੀਂ।
ਗਲ ਪੈਣ ਵਾਲੀ ਗੱਲ ਕਰੀ ਜਾਂਦੇ।
ਤੂੰ ਪੈਂਦਾ ਪਿਆ।
ਹੋਰ ਕੀ ਕਰਨ ਦੇ?
ਬੋਲਦੇ ਤੇ ਤੇਰੇ ਬੰਦੇ ਪਏ ਆ।
ਮੇਰੇ ਬੰਦੇ ਕਾਹਦੇ?
ਠੀਕ ਹੈ।
ਉੱਤੋਂ ਕਰ ਯਾਰ, ਉੱਤੋਂ ਫੋਨ ਕਰ, ਸਾਹਿਬ ਨੂੰ ਕਰ ਯਾਰ।
ਮੈਂ ਤਾਂ ਵੀਡੀਓ ਬਣਾਉਣੀ ਹੈ ਜੇ ਬੋਲੋਗੇ ਤਾਂ।
ਕਰ ਫੋਨ ਕਰ।
ਇੱਧਰ ਆ। ਤੇ ਮੈਂ ਛਿੱਤਰ ਤੇਰੇ ਉਹ ਤੇਰੇ ਬਹਾਊਂਗਾ ਮੂੰਹ ਤੇ, ਯਾਦ ਕਰੇਗਾ ਤੂੰ।
ਅਸੀਂ ਚੱਲੇ ਜੀ, ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਤੇਰੇ ਛਿੱਤਰ ਤੇਰੇ ਮੈਂ
ਇੱਥੇ ਆਉਂਦਾ ਪਿਆ ਐਸਐਚਓ ਇੱਥੇ। ਐਸਐਚਓ ਇੱਥੇ ਆਉਂਦਾ ਪਿਆ।
ਤੇਰੇ ਛਿੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾਂ ਵਾਲੀ, ਮੱਲਾਂ ਵਾਲੀ ਤੇ ਠੋਕਣੇ ਮੈਂ। ਠੋਕਣੇ ਮੱਲਾਂ ਵਾਲੇ। ਆ ਇੱਧਰ ਹੁਣੇ ਚੱਲੀਂ ਮੱਲਾਂ ਵਾਲਿਆ।
ਤੈਨੂੰ ਤੂੰ ਆਹਨਾ ਨਾ ਮੈਂ ਵਰਦੀ ਲਾਹ ਕੇ ਨਾ, ਵਰਦੀ ਲਾਹ ਕੇ ਆਇਆ।
ਤੇਰਾ ਮੈਂ ਫੋਨ
ਲਵਾਉਣੀ ਤੇਰੀ, ਤੇਰੀ ਲਵਾਉਣੀ, ਤੇਰੀ ਲਵਾਉਣੀ।
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਬਾਈ, ਮੈਨੂੰ
ਦੱਸਾਂਗੇ।
ਕੀ ਗੱਲ ਹੈ?
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ।
ਉਹ ਲਾਹ ਲੈਂਦੇ ਯਾਰ, ਲਾਲਾ ਭਾਈ, ਲਾਲਾ।
ਫਿਰ ਕੀ ਹੋ ਗਿਆ? ਫੋਨ ਤੂੰ ਲੈ ਜਾ।
ਮੇਰੀ ਸੁਣ ਲੈ ਗੱਲ।
ਤੂੰ ਖੋਹ ਕੇ ਲੈ ਜਾ।
ਉਹ ਤੇ ਮੇਰੇ ਨਾਲ ਜਿੱਥੇ ਮੋਟਰਸਾਈਕਲ ਖੜਾ, ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋਹ ਕੇ ਲੈ ਜਾਈਂ ਮੇਰਾ, ਤੂੰ ਕੋਈ ਗੱਲ ਨਹੀਂ।
ਹਾਂ। ਤੇਰੇ ਮੈਂ ਛਿੱਤਰ ਉਹ ਮਾਰ ਮਾਰ ਕੇ ਤੇਰੀ ਦਾੜ੍ਹੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀਂ ਤੂੰ।
ਤੇਰੇ ਵੇਖੀਂ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਹੁਣੇ ਆ।
ਤੂੰ ਆਹਨਾ ਨਾ ਮੈਂ ਦੂਜਾ ਹੋਣਾ
ਆ ਇੱਧਰ। ਆ ਇੱਧਰ। ਆ ਇੱਧਰ। ਉਹ ਵੇਖੋ, ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ। ਘੁਲ ਕੇ ਆ, ਆ ਵੇਖੀਂ ਘੁਲ ਕੇ। ਆ ਵੇਖਣਾ ਤਾਂ ਆਇਆ।
ਚੁੱਪ ਕਰ ਜਾ ਇੱਕ ਮਿੰਟ।
ਮਾਰ ਮਾਰ ਤੇਰਾ ਚਪੇੜਾਂ, ਵੇਖੀਂ ਤੇਰਾ ਮੂੰਹ ਕਿਵੇਂ ਭੰਨਦਾ ਤੇਰਾ। ਅਜੇ ਮੇਰਾ ਕੜਾ ਰਹਿ ਗਿਆ, ਕੜਾ। ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਹੈ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ ਤੁਸੀਂ ਫੌਜੀ ਨਾ, ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਣਾ।
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ।
ਤੁਸੀਂ ਪਤਾ ਨਹੀਂ ਕਿੱਥੋਂ ਆ ਗਏ ਯਾਰ ਤੁਸੀਂ।
ਅਸੀਂ ਪੀ ਨਹੀਂ ਸਕਦੇ?
ਮੈਂ
ਕੋਈ ਗੱਲ
ਸਾਲਿਓ, ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ। ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ?
ਡੱਕ ਕੇ ਵਿਖਾ ਇੱਧਰ ਆ। ਲਾ ਕੇ ਵਿਖਾ ਹੱਥ, ਫੜੀਂ ਮਾੜਾ ਜਿਹਾ।
ਆ ਇੱਧਰ, ਚਲਾ ਮੁੜ ਇਹਨੂੰ ਆ ਡੱਕ।
ਉਹ ਛੱਡ ਵੀਰ, ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ, ਹਾਂ।
ਚਪੇੜ ਚਪੂੜ ਮੇਰੇ ਵੱਜ ਗਈ, ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ, ਪਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ।
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਕੋਈ ਨਹੀਂ।
ਮੇਰੇ ਜਿੰਨੇ ਚਪੇੜ ਮਾਰਤੀ, ਮੈਂ ਲਿਆਈ ਨਹੀਂ ਕਰਨਾ ਬਾਅਦ ਚ। ਮੈਂ ਇੱਕ ਹੀ ਦੱਸਤਾ ਓ, ਮੈਂ ਗਲ ਘੋਟ ਦੇਣਾ, ਮੈਂ ਬਾਈ ਨਾ ਕੀ ਮੈਨੂੰ। ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਅੱਛਾ।
ਯਾਰ, ਪੱਗ ਚੁੱਕ ਤੇ ਲੈ ਕੀ ਕਰਨ ਦੇ?
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਈ।
ਇਹਨੂੰ ਆ ਡੱਕ ਨੂੰ।
ਕੱਲੇ ਨੇ ਕੱਲੇ ਨੇ ਵੇਖਣਾ, ਤੂੰ ਨਹੀਂ ਵੇਖ ਲੋ ਮੈਂ ਦੇ ਮੁੰਡੇ ਆ, ਜਿਹਦੇ ਨਾਲ ਮਰਜ਼ੀ ਹੋਣੇ।
ਜਾ ਮੁੜ ਕੇ।
ਥਾਣੇ ਵਾਲੇ ਇੱਥੇ ਆਉਂਦੇ ਪਏ ਕੋਨੇ।
ਇਹਨੂੰ ਡੱਕ ਕੇ ਵਿਖਾ ਬੜਾ।
ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇੱਥੇ ਨਾ ਦੇ ਗਲ ਪੈਂਦੇ ਆ।
ਡੱਕ ਨੂੰ ਮਾਰੀ।
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾਈ।
ਨਹੀਂ ਜਾਣਾ ਈ।
ਉਹ ਰੁਕ ਜਾ।
ਅਸੀਂ ਮੱਲਾ ਥਾਣੇ ਜਾਣਾ ਈ। ਮੱਲਾ ਥਾਣੇ ਜਾਣਾ ਫਿਰ। ਚਲਾ ਮੁੜ ਕੇ, ਚਲਾ ਚਲਾ ਨਾ।
ਤੁਸੀਂ ਕੱਖ ਲੱਗੇ ਤੁਸੀਂ ਸਗਾ ਮੇਰੇ ਵਾਲੇ ਗੱਡੀ 'ਚ ਬਾਬਾ ਯਾਰ, ਮੈਨੂੰ ਗੱਡੀ ਤੇ
ਆ ਇੱਧਰ ਆਇਆ।
ਮੈਂ ਜਦੋਂ ਮੈਂ ਕਹਿ ਲਿਆ ਹਾਂ।
ਆਇਆ ਵੱਜ।
ਓਏ ਯਾਰ, ਉਹਨਾਂ ਡਿਊਟੀ ਆ, ਉਹਨਾਂ ਬਣਾਉਣੀ ਆ।
ਆਇਆ।
ਕੱਲੇ ਨੇ ਛੱਡ ਯਾਰ।
ਡਿਊਟੀ ਹੈ।
ਆ ਤੈਨੂੰ ਵੇਖਾਂ ਵੱਡੇ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਕੰਮ ਹੁੰਦਾ ਪੱਕਾ ਕੰਮ ਹੁੰਦਾ ਪਿਆ ਤੇਰਾ।
ਤੈਨੂੰ ਵੇਖਣਾ ਤੈਨੂੰ ਮੈਂ ਪੱਗ ਨੂੰ ਤੈਨੂੰ ਬੰਨਣਾ ਹੀ ਪੱਗ ਨਾਲ ਤੈਨੂੰ ਮੈਂ।
ਤੇਰਾ ਪਰਚਾ ਨਾ ਨਾ ਕਰਾਇਆ ਕੇ ਯਾਦ ਕਰੇਗਾ।
ਨਾ ਥਾਣੇ ਜਾਣਾ।
ਆ ਇੱਧਰ ਕਰਕੇ ਵਿਖਾ ਪਰਚਾ।
ਰੋਕ, ਰੋਕ, 2 ਮਿੰਟ, 5, ਤੈਨੂੰ ਹੁਣੇ ਚਾੜਾ ਛਕਾ ਦੇਣਾ। ਮੈਂ ਤੇਰੀ ਬਹਿਸ
ਯਾਰ ਵੀਰ, ਠੰਡਾ ਹੋ ਯਾਰ।
ਠੰਡਿਆ ਆਇਆ।
ਬਣਾ ਲਾ ਜਿਹੜੀ ਵੀਡੀਓ ਬਣਾਉਣੀ, ਬਣਾ ਲਾ।
ਵੀਡੀਓ ਜਾਣੀ ਭਾਈ, ਵੀਡੀਓ ਬਣਨੀ।
ਬਣਿਆ ਨਾ ਸਾਣ ਜਿਹੜਾ ਉਦੋਂ।
ਵੀਡੀਓ ਬਣਨੀ ਹੈ ਤੁਹਾਡੀ।
ਮੈਂ ਯਾਰ ਬੰਦਿਆਂ ਕਰਕੇ ਤੈਨੂੰ ਤੁਹਾਨੂੰ ਮੈਂ ਰੋਲ ਦੇਣਾ ਸੀ।
ਆਖਣਾ ਕੀ ਤੈਨੂੰ ਮੈਂ ਡੱਕਣ ਡਿਆ ਮੈਂ ਕਿਹਾ ਯਾਰ।
ਤੈਨੂੰ ਵੀਡੀਓ ਤੇਰੀ ਮੈਂ ਵੀ ਬਣਾ ਦਿੰਦਾ, ਪਰ ਕੋਈ ਗੱਲ ਨਹੀਂ। ਇਹੋ ਜਿਹੀ ਤੇਰੀ ਮੈਂ ਪੱਗ ਲਾਉਂਗਾ, ਸਾਰੀ ਉਮਰ ਯਾਦ ਕਰੇਗਾ।
ਮੈਂ ਦੱਸੂ ਪੱਗ।
ਸਮਝਿਆ ਕਿ
ਮੇਰੇ ਪੇੜੇ ਨੇ ਮਾਰੀ ਮਾਰੀ ਕੱਟੇ।
ਉਹ ਇਧਰ ਮੋਟਰਸਾਈਕਲ ਤੇ ਭੈ ਨਹੀਂ ਆਉਣਾ।
ਰਾਜੂ, ਇੱਕ ਮਿੰਟ ਰੁਕ ਜਾ।
ਚੱਕੀ ਬੜਾ ਚੱਕੀ ਦੇ ਭੈਣ।
ਇੱਕ ਮਿੰਟ, ਮੈਂ ਸਾਹਿਬ ਜੀ ਤੁਹਾਨੂੰ ਮੈਂ ਕਹਿਣ ਡਿਆ, ਰੁਕੋ। ਮੇਰੇ ਮਾਰਨ ਲੱਗਾ ਤੂੰ ਮਾਰੀਆਂ ਮੇਰੇ, ਤੂੰ ਮੇਰੇ ਮਾਰੀ ਨਾ, ਮੈਂ ਤੈਨੂੰ ਮੈਂ ਦੱਸਣਾ ਹੀ ਕਿੱਦਾਂ ਮਾਰੀ ਦੀ ਤੈਨੂੰ ਮੈਂ ਦੱਸਣਾ ਹੀ ਥਾਣੇ।
ਸਾਹਿਬ ਨੂੰ ਫੋਨ ਲਾਓ। ਸਾਹਿਬ ਨੂੰ ਫੋਨ ਲਾ ਮੜਿਆ। ਗਾਲਾਂ ਕੱਢੋਗੇ ਚਕਾਉਣਾ ਜੁੰਡੀਆਂ
ਤੈਨੂੰ ਮੈਂ ਮਾਫੀ ਮੰਗਾਉਣੀ ਆ ਤੇਰੇ ਤੋਂ। ਤੂੰ ਮੇਰੇ ਮਾਰੀ ਆ ਨਾ, ਤੈਨੂੰ ਮੈਂ ਮਾਫੀ ਤੇਰੇ ਤੋਂ ਮੰਗਾਉਣੀ ਮੈਂ।
ਵੇਖ ਲੈ ਅੱਜ।
ਹੈਲੋ, ਕੋਈ ਗੱਲ ਨਹੀਂ ਯਾਰ, ਪੰਮੇ ਲਾਇਆ।
ਜਲਦੀ ਮਾੜਾ
ਯਾਰ, ਤੇਰੀ ਪੱਗ ਮੈਂ ਇਹੋ ਜਿਹੀ ਲਾਉਂਗਾ, ਸਾਰੀ ਉਮਰ ਤੋਂ ਪੱਗ ਨਾ ਬੰਨੇਗਾ ਪੁੱਤ।
ਕੋਈ ਗੱਲ ਨਹੀਂ।
ਹਾਂ, ਮੈਨੂੰ ਮਈ ਦੀ ਪੁੱਤ
ਤੂੰ ਮੈਂ ਮਾਫੀ ਮੰਗਾਉਣੀ ਆ, ਤੂੰ ਮੈਂ ਤੈਨੂੰ ਛਡਾਉਂਦੇ, ਤੂੰ ਮੇਰੇ ਗਲ ਪਿਆ।
ਕਹਿੰਦਾ ਕੋਈ ਗੱਲ ਨਹੀਂ।
ਉਹ ਵੀਰ, ਵੀਡੀਓ ਨਾ ਬਣਾ, ਮੈਂ ਤੈਨੂੰ ਕਹਿ ਦਿਆਂ।
ਓ ਯਾਰ, ਕੋਈ ਨਾ।
ਵੀਡੀਓ ਨਾ ਬਣਾ।
ਨਾ ਗਰਮ ਹੋਇਓ ਯਾਰ।
ਉਹਦੇ ਪਾਉਣੀ ਇੱਕ ਵਾਰੀ ਮੈਂ ਆਉਣ ਸੱਦਿਆ ਫੋਨ ਲਾਉਂਦਾ।
ਤੂੰ ਯਾਰਾ, ਮੈਂ ਤੈਨੂੰ ਛਡਾਉਂਦੇ।
ਮੁੰਡੇ ਸਾਹਿਬ ਦਾ ਬਸ 8 ਸਾਲ ਤੱਕ ਰਿਹਾ ਮੈਂ।
ਪੱਗ ਤੇਰੀ ਮੈਂ ਲਾਉਣੀ ਹੂੰ।
ਮੈਂ ਤਾਂ ਫਾਲਤੂ ਨਾ ਬੋਲੀ।
ਠੀਕ ਆ।
ਇੱਧਰ ਸਾਡੇ ਨੂੰ ਇੱਕ ਤਾਂ ਮੈਂ ਤੇ ਬਾਹ ਦੇਣਾ ਡੰਡਾ, ਮੈਨੂੰ ਗੁੱਸਾ ਬੜਾ ਚੜੀ ਮੈਂ ਡੰਡਾ ਬਾਹ ਦੇਣਾ ਮੈਂ ਤੇ ਡੰਡਾ ਇਹੋ ਜਿਹਾ ਪਾਉਣਾ ਕਿ ਸਾਰੀ ਉਮਰ ਯਾਦ ਕਰਨੀ।
ਓ ਯਾਰ, ਛੱਡ।
ਮੈਂ
ਮੈਂ ਇਹਨੂੰ ਡੱਕਣ ਡਿਆ।
ਬੰਦਾ ਨਹੀਂ ਆ।
ਔਰ ਰਾਜੂ ਗੱਲ ਕਰਦਾ ਮੇਰੇ, ਮੈਂ ਛਡਾਉਂਦੇ ਨੇ, ਮੇਰੇ ਨੇ ਮਾਰੀ ਇਹਨੇ।
ਤੂੰ ਵੀਡੀਓ ਨਾ ਬਣਾਈ ਆ ਭਾਊ, ਤੈਨੂੰ ਮੈਂ ਦੱਸਤਾ ਹੀ ਕਰੀ।
ਕੀ ਹੋ ਗਿਆ? ਕੀ ਹੋ ਗਿਆ?
ਮੈਂ ਛਡਾਉਣ ਡਿਆ ਯਾਰ।
ਕੀ ਹੋ ਗਿਆ?
ਉਹ ਤੇ ਤੈਨੂੰ ਮੈਂ ਦੱਸ ਦੂੰ ਤੈਨੂੰ।
ਓ ਯਾਰ, ਵੀਡੀਓ ਬਣਾਉਣ ਡਿਆ, ਨਾ ਕਰ ਤੂੰ, ਚੁੱਪ ਖਲੋ ਜਾ।
ਜੋ ਮਰਜ਼ੀ ਦੱਸੀ ਜਾਵੇ।
ਸਾਹਿਬ ਨੂੰ ਫੋਨ ਲਾ ਕੇ ਮਾਰ, ਸਾਹਿਬ ਨੂੰ ਫੋਨੇ ਮੜੇ ਲਾ ਫੋਨ ਇਹ ਚਲਾਉਣਾ।
ਇੱਥੇ ਮੈਂ ਬੂਟੇ ਵਾਲੇ ਦੂਰਲੇ ਬੰਨੇ ਐਨੂੰ ਆ। ਓ ਯਾਰ, ਇੱਥੋਂ ਲੰਘਣ ਦੇ ਮੱਲਾਂ ਨੂੰ ਜਾਂਦੇ, ਮੈਂ ਖਲੋ ਕੇ ਮੈਂ ਯਾਰ ਆਰਸੀ ਘਰੇ ਰਹਿ ਕੇ ਗੱਲ ਕਰਨੇ ਇਹਨੇ ਯਾਰ। ਤੂੰ ਜਲਦੀ ਆ ਯਾਰ ਇਹਨੂੰ ਨਾ।
ਤੁਹਾਨੂੰ ਪਤਾ ਲੱਗ ਨਾਕਾ ਕਿਵੇਂ ਲਾਈਦਾ ਭਲਾ, ਕਿਵੇਂ ਫੜੀਦਾ ਕਿ
ਭਾਜੀ, ਅਫਸਰ ਕਹਿੰਦੇ ਲਾਉਣੇ ਸੀ ਆਪਣੇ ਲਾਉਣੇ।
ਅਫਸਰ ਯਾਰ, ਏਦਾਂ ਅਫਸਰ ਕਹਿੰਦੇ ਆ?
ਇਦਾਂ ਹੀ ਕਹਿੰਦੇ।
ਏਦਾਂ ਗੱਲ ਪੈਂਦੇ ਤੁਸੀਂ ਫਿਰ?
ਸਾਰੇ ਪਬਲਿਕ ਬੈਠੀ ਪਿੰਡ ਦੀ।
ਕਿਹੜੀ ਪਬਲਿਕ?
ਤੈਨੂੰ ਵੇਖ ਲੈ।
ਹਨਾ, ਦੁਬਾਰਾ ਬੋਲੀ।
ਉਹ ਬੰਦ ਕਰੋ ਯਾਰ, ਕੀ ਕਰਨ
ਯਾਰ ਭਾਈਏ।
ਪੈਗ ਲੱਗਿਆ ਆਪਣੇ?
ਇਹ ਪੈਗ ਨਹੀਂ ਲੱਗਾ ਕੋਈ।
ਪੈਗ ਲੱਗਿਆ ਨਾ?
ਮੇਰਾ ਮੁੰਡਾ ਫੌਜੀ।
ਮੋਟਰਸਾਈਕਲ ਦੇ ਪੇਪਰ ਕਿੱਥੇ ਆਪਣੇ?
ਕਿੱਥੇ ਪੇਪਰ ਇਹਦੇ?
ਪੇਪਰ ਉਹ ਮੁੰਡਾ ਆਖੀ ਜਾਂਦਾ ਘਰੇ ਆ।
ਹਾਂਜੀ।
ਉੱਥੇ ਉਹ ਪੇਪਰ ਰਹਿ ਗਏ।
ਸਲੈਂਸਰ ਤੁਹਾਡੇ ਮੋਟਰਸਾਈਕਲ ਨੂੰ ਦੂਸਰਾ ਲੱਗਾ ਆ।
ਭਾਜੀ, ਕਿਸੇ ਨੇ ਖੜਿਆ, ਮੈਂ
ਠੀਕ ਹੈ। ਨਾ ਤੁਹਾਡੇ ਕੋਲ ਲਾਇਸੈਂਸ, ਨਾ ਤੁਹਾਡੇ ਕੋਲ ਆਰਸੀ। ਠੀਕ ਆ।
ਬਣਾ ਕੇ ਬਣਾਈ ਜਾਂਦੇ, ਇਹਦਾ ਕੀ ਕੰਮ ਹੋਇਆ ਵੀਡੀਓ?
ਲਾ ਕੇ ਹੈ।
ਵੀਡੀਓ ਬਣਾ ਕੇ ਐਸਪੀਡੀ ਨੂੰ ਪਾਉਣ ਲੱਗੇ, ਦੱਸ।
ਕਿਹਨੂੰ?
ਐਸਪੀਡੀ ਸਾਹਿਬ ਨੂੰ।
ਜਿਵੇਂ ਦਾ ਤੁਸੀਂ ਬੋਲੇਗਾ, ਉਹਦੇ ਹਿਸਾਬ ਤੇ ਪਾਵਾਂਗੇ।
ਜੇ ਬੋਲ ਹੁਣ ਇਹ ਨਾ ਕਲੀ ਇੱਥੇ ਹੁਣ 50 ਜਣ ਹੁਣੇ ਆ ਜਾਣੇ ਜਾਂ ਤੂੰ ਆਕੜੇ ਕੇ ਬਦਮਾਸ਼ੀ ਕਰੀ।
ਉਹ ਭਾਈ, ਅਸੀਂ ਕੋਈ ਆਕੜ ਨਹੀਂ।
ਜਿਹੜੇ ਥਾਣੇ
ਸ਼ਰਾਬ ਨੇ ਘਰੇ ਰਹਿ ਗਈ।
ਤੂੰ ਸ਼ਰਾਬ ਪੀਤੀ ਆ, ਤੂੰ ਸ਼ਰਾਬ ਪੀ ਕੇ ਸਾਡੇ ਨਾਲ ਲੜਦਾ।
ਯਾਰ, ਇਹ ਕਿਹਨੇ ਪੀਤੀ? ਮੁੰਡਾ ਸੌ ਦੇ ਦੂੰ, ਤੁਹਾਨੂੰ ਸੌ ਦੇ
ਫੋਨ ਕਰ, ਮਗਾ ਤੁਹਾਨੂੰ ਗੁਰਪ੍ਰੀਤ ਫੋਨ ਕਰ।
ਪਤਾ ਗੱਲ ਕੀ ਹੈ?
ਸਰਦਾਰ ਸਾਹਿਬ, ਮੋਟਰਸਾਈਕਲ ਦੇ ਪੇਪਰ ਦਿਓ, ਠੀਕ ਹੈ।
ਪਰ ਮੈਂ ਤੁਹਾਨੂੰ ਕਹੀ
ਕੀ ਕੰਮ ਕਰਦੇ ਆਪਾਂ? ਕੀ ਕੰਮ ਕਰਦੇ ਆਪਾਂ? ਕੀ ਕੰਮ ਕਰਦੇ ਆਪਾਂ?
ਨਹੀਂ ਪੀਤੀ ਵੀਰ।
ਬਦਮਾਸ਼ੀ ਨਾ ਵਿਖਾਈ ਕਿਤੇ, ਤੂੰ ਕਿਤੇ ਹੋਰ ਤੇ ਕਿੱਥੇ ਹੋਵੇਗਾ।
ਇਹਨੇ ਪੀਤੀ ਕੋਈ।
ਤੂੰ ਦੱਸ ਵੀ ਕੀ ਕਰੇਗਾ ਤੂੰ?
ਉਹ ਇੱਧਰ ਛੱਡੋ ਖੜਾ ਭਾਈ ਤੁਸੀਂ।
ਗਲ ਪੈਣ ਵਾਲੀ ਗੱਲ ਕਰੀ ਜਾਂਦੇ, ਹੋਰ ਕੀ ਕਰਨ ਦੇ?
ਬੋਲਦੇ ਤੇ ਤੇਰੇ ਬੰਦੇ ਪਏ ਆ।
ਮੇਰੇ ਬੰਦੇ ਕਹਿੰਦੇ
ਠੀਕ ਹੈ।
ਉੱਤੋਂ ਕਰ ਯਾਰ, ਉੱਤੋਂ ਫੋਨ ਕਰ, ਸਾਹਿਬ ਨੂੰ ਕਰ ਯਾਰ।
ਮੈਂ ਤਾਂ ਵੀਡੀਓ ਬਣਾਉਣੀ ਹੈ ਜੇ ਬੋਲੋਗੇ ਤਾਂ।
ਕਰ ਫੋਨ ਕਰ।
ਇੱਧਰ ਆ।
ਉਹ ਲਾ ਲੈ ਫੋਨ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇ ਨਹੀਂ ਯਾਦ ਕਰੇਗਾ ਤੂੰ।
ਅਸੀਂ ਚੱਲੇ ਜੀ, ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਤੇਰੇ ਛੱਤਰ ਥੋੜੇ ਠੋਕਣੇ ਤੇਰੇ ਮੈਂ।
ਕਿੱਥੇ ਆਉਂਦਾ ਪਿਆ ਐਸਐਚਓ ਇੱਥੇ? ਐਸਐਚਓ ਇੱਥੇ ਆਉਂਦਾ ਪਿਆ।
ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾ ਵਾਲੀ ਤੇ ਠੋਕਣੇ ਮੈਂ ਠੋਕਣੇ ਮੱਲਾ ਵਾਲੇ। ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ, ਵਰਦੀ ਲਾ ਕੇ ਆਈ।
ਤੇਰਾ ਮੈਂ ਫੋਨ
ਲਵਾਉਣੀ ਤੇਰੀ, ਲਵਾਉਣੀ ਤੇਰੀ ਲਵਾਉਣੀ।
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਬਾਈ, ਮੈਨੂੰ ਨਾ
ਦੱਸਾਂਗੇ।
ਕੀ ਗੱਲ ਹੈ?
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ।
ਉਹ ਲਾ ਲੈਂਦੇ ਯਾਰ, ਲਾਲਾ ਭਾਈ, ਲਾਲਾ ਜਿਹੜੀ
ਫਿਰ ਕੀ ਹੋਇਆ? ਫੋਨ ਤੂੰ ਲੈ ਜਾ।
ਮੇਰੀ ਸੁਣ ਲੈ ਗੱਲ।
ਤੂੰ ਖੋ ਕੇ ਲੈ ਜਾ।
ਉਹ ਤੇ ਮੇਰੇ ਨਾਲ ਜਿੱਥੇ ਮੋਟਰਸਾਈਕਲ ਖੜਾ, ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਗੱਲ ਨਹੀਂ, ਉਹ ਉਹ ਤਾਂ ਹੈਗੀ ਹੈ, ਉਹ ਤੂੰ ਸਾਨੂੰ ਤਾਂ
ਹਾਂ। ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀ ਤੂੰ।
ਤੇਰੇ ਵੇਖੀ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਉਹਨੇ ਆ।
ਨਾ ਨਾ, ਮੈਂ ਦੂਜਾ ਹੋਣਾ
ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ। ਉਹ ਵੇਖੋ, ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ।
ਘੁਲ ਕੇ ਆ, ਆ ਵੇਖੀ ਘੁਲ ਕੇ। ਆ ਵੇਖਣਾ ਤਾਂ ਆਇਆ।
ਚੁੱਪ ਕਰ ਇੱਕ ਮਿੰਟ।
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭੰਨਦਾ ਤੇਰਾ। ਅਜੇ ਮੇਰਾ ਕੜਾ ਰਹਿ ਗਿਆ, ਕੜਾ। ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਹੈ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ, ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਣਾ।
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ।
ਤੁਸੀਂ ਪਤਾ ਨਹੀਂ ਕਿੱਥੋਂ ਆ ਗਏ ਯਾਰ ਤੁਸੀਂ।
ਅਸੀਂ ਪੀ ਨਹੀਂ ਸਕਦੇ।
ਮੈਂ
ਤੇ ਖੜਦਾ ਮੈਂ ਯਾਰ।
ਕੋਈ ਗੱਲ
ਸਾਲਿਓ, ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ। ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ?
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ, ਫੜੀ ਮਾਰਿਆ।
ਆ ਇੱਧਰ, ਚਲਾ ਮੁੜ ਇਹਨੂੰ ਆ ਡੱਕ।
ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ, ਹਾਂ।
ਚਪੇੜ ਚਪੂੜ ਮੇਰੇ ਵੱਜ ਗਈ, ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ, ਤੇ ਮੈਂ ਅੱਗੇ ਪੱਗ ਲਾਹ ਦੇਣੀ ਤੇਰੀ, ਪਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ।
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਈ।
ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ, ਮੈਂ ਲਿਹਾਜ਼ ਨਹੀਂ ਕਰਨਾ ਬਾਅਦ ਚ। ਮੈਂ ਇੱਕ ਹੀ ਦੱਸਤਾ ਈ, ਮੈਂ ਗਲ ਘੋਟ ਦੇਣਾ, ਮੈਂ ਬਾਈ ਨਾ ਕਹੀਂ ਮੈਨੂੰ। ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਅੱਛਾ।
ਯਾਰ ਪੱਗ ਚੁੱਕ ਤੇ ਲੈ ਕੀ ਕਰਨ ਦੇ?
ਆਪਣੇ
ਇਹ ਪੈਗ ਨਹੀਂ ਲੱਗਾ ਕੋਈ।
ਪੈਗ ਲੱਗਿਆ ਨਾ?
ਮੇਰਾ ਮੁੰਡਾ ਫੌਜੀ।
ਮੋਟਰਸਾਈਕਲ ਦੇ ਪੇਪਰ ਕਿੱਥੇ ਆਪਣੇ?
ਕਿੱਥੇ ਪੇਪਰ ਦੇ?
ਪੇਪਰ ਉਹ ਮੁੰਡਾ ਆਖੀ ਜਾਂਦਾ ਘਰੇ ਆ।
ਹਾਂਜੀ।
ਉੱਥੇ ਉਹ ਪੇਪਰ ਰਹਿ ਗਏ।
ਸਲੈਂਸਰ ਤੁਹਾਡੇ ਮੋਟਰਸਾਈਕਲ ਨੂੰ ਦੂਸਰਾ ਲੱਗਾ ਆ।
ਭਾਜੀ, ਕਿਸੇ ਨੇ ਖੜਿਆ, ਮੈਂ
ਠੀਕ ਹੈ। ਨਾ ਤੁਹਾਡੇ ਕੋਲ ਲਾਇਸੈਂਸ, ਨਾ ਤੁਹਾਡੇ ਕੋਲ ਆਰਸੀ। ਠੀਕ ਹੈ।
ਬਣਾ ਕੇ
ਲਾ ਕੇ ਹੈਂ?
ਬਣਾਈ ਜਾਂਦੇ, ਇਹਦਾ ਕੀ ਕੰਮ ਹੋਇਆ ਵੀਡੀਓ?
ਵੀਡੀਓ ਬਣਾ ਕੇ ਐਸਪੀਡੀ ਨੂੰ ਪਾਉਣ ਲੱਗੇ, ਦੱਸ।
ਕਿਹਨੂੰ?
ਐਸਪੀਡੀ ਸਾਹਿਬ ਨੂੰ।
ਜਿਵੇਂ ਦਾ ਤੁਸੀਂ ਬੋਲੇਗਾ, ਉਹਦੇ ਹਿਸਾਬ ਤੇ ਪਾਵਾਂਗੇ।
ਜੇ ਬੋਲ ਹੁਣ ਇਹ ਨਾ ਕਲੀ ਇੱਥੇ ਹੁਣ 50 ਜਣੇ ਹੁਣੇ ਆ ਜਾਣੇ ਜਾਂ ਤੂੰ ਆਕੜੇ ਕੇ ਬਦਮਾਸ਼ੀ ਕਰੀ।
ਉਹ ਭਾਈ, ਅਸੀਂ ਕੋਈ ਆਕੜ ਨਹੀਂ।